ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਭੈਣ ਆ ਸਾਡੀ ਗੁਰਦੀਪ ਕੌਰ ਤੇ ਇਹਦੇ ਅੱਜ ਬੇਟੇ ਨੇ ਜਨਮ ਲਿਆ ਤੇ ਵਾਹਿਗੁਰੂ ਜੀ ਦੀ ਮਿਹਰ ਨਾਲ ਬਿਲਕੁਲ ਠੀਕ ਆ, ਤੰਦਰੁਸਤ ਆ ਬੱਚਾ ਵੀ ਤੇ ਭੈਣ ਵੀ। ਸਰਜਰੀ ਹੋਈ ਆ, ਵੱਡੇ ਆਪਰੇਸ਼ਨ ਨਾਲ ਹੋਇਆ। ਇਹਨੇ ਜਿਹੜੀ ਮੈਰਿਜ ਕਰਾਈ, ਘਰਦਿਆਂ ਦੇ ਬਰਖਲਾਫ ਹੋ ਕੇ। ਵਿਆਹ ਹੋਇਆ ਹੋਇਆ ਸੀ ਇਹਦਾ, ਉੱਥੇ ਵੀ ਬੱਚੇ ਸੀ ਇਹਦੇ। ਉਹਨਾਂ ਬੱਚਿਆਂ ਨੂੰ ਛੱਡ ਕੇ ਇਹਨੇ ਇੱਕ ਨਵੇਂ ਥਾਂ ਤੇ ਮੈਰਿਜ ਕਰਾ ਲਈ ਤੇ ਉਹ ਮੁਸਲਮ ਆ ਵੀਰ ਉਹ ਜਿਹਦੇ ਨਾਲ ਵਿਆਹ ਕਰਾਇਆ, ਤੇ ਉਹਦੇ ਕਰਕੇ ਸਾਰਾ ਪਰਿਵਾਰ ਵੀ ਇਹਦੇ ਉਲਟ ਹੋ ਗਿਆ, ਖਿਲਾਫ ਹੋ ਗਿਆ। ਫਿਰ ਅੱਗੋਂ ਬੇਟੀ ਹੋ ਗਈ। ਸਾਡੇ ਕੋਲੇ ਅੱਜ ਤੋਂ ਸਾਲ ਕੁ ਪਹਿਲਾਂ ਆਈ ਸੀ, ਬਹੁਤ ਮਾੜੀ ਹਾਲਤ ਸੀ, ਉਹ ਛੋਟੀ ਜਿਹੀ ਬੇਟੀ ਸੀ ਤੇ ਨਾਲ ਤੇ ਅਪਸੈਟ ਸੀ ਬਹੁਤ ਜ਼ਿਆਦਾ। ਚਲੋ ਉਸ ਤੋਂ ਬਾਅਦ ਇਹ ਠੀਕ ਹੋ ਗਈ, ਸਾਡੇ ਕੋਲ ਰਹਿ ਕੇ ਇੱਥੇ ਦਵਾਈ ਚੱਲੀ ਭੈਣ ਦੀ। ਉਹ ਤੋਂ ਬਾਅਦ ਇਹਦੇ ਘਰ ਵਾਲੇ ਨੂੰ ਬੁਲਾਇਆ ਅਸੀਂ, ਹਸਬੈਂਡ ਨੂੰ ਸਮਝਾਇਆ, ਲੜਾਈ ਝਗੜਾ ਕਰਦੇ ਸੀਗੇ। ਇਹਨਾਂ ਦੀ ਭੈਣ ਵੀ ਉੱਥੋਂ ਆਏ ਚੰਡੀਗੜ੍ਹ, ਉਹਨਾਂ ਨੇ ਵੀ ਸਮਝਾਇਆ। ਚਲੋ ਇਹਦੇ ਹਸਬੈਂਡ ਫਿਰ ਇਹਨੂੰ ਲੈ ਕੇ ਚਲੇ ਗਏ ਘਰ। ਘਰੇ ਜਾ ਕੇ ਫਿਰ ਇਹ ਭੈਣ ਪ੍ਰੈਗਨੈਂਟ ਹੋ ਗਈ, ਬੱਚਾ ਹੋਣ ਵਾਲਾ ਹੋ ਗਿਆ ਔਰ ਘਰ ਵਾਲਾ ਕੁੱਟਮਾਰ ਕਰਨ ਲੱਗ ਗਿਆ ਬਹੁਤ ਜ਼ਿਆਦਾ। ਔਰ ਇੱਕ ਤਾਂ ਪ੍ਰੈਗਨੈਂਸੀ, ਉੱਪਰੋਂ ਸੱਤਵਾਂ ਮਹੀਨਾ ਲੱਗਿਆ ਹੋਇਆ, ਘਰੇ ਕਲੇਸ਼, ਲੜਾਈ, ਤਾਂ ਫਿਰ ਇਹ ਫਿਰ ਸਾਡੇ ਕੋਲੇ ਭੱਜ ਕੇ ਘਰੋਂ ਆ ਗਈ। ਤੇ ਫਿਰ ਇਸ ਵਾਰ ਤਾਂ ਹਾਲਤ ਜ਼ਿਆਦਾ ਹੀ ਖਰਾਬ ਸੀਗੀ ਭੈਣ ਦੀ। ਇੱਕ ਇਹਨੇ ਪੜ੍ਹੀ ਲਿਖੀ ਕੁੜੀ ਆ, ਡਾਕਟਰ ਆ, ਫਿਜ਼ੀਓਥੈਰੇਪੀ ਦੇ ਹੈਗੇ ਨਾ, ਫਿਜ਼ੀਓਥੈਰੇਪਿਸਟ ਆ। ਪਰ ਕਈ ਵਾਰੀ ਕੋਈ ਬੰਦਾ ਸਟੈਪ ਇਦਾਂ ਦਾ ਲੈਂਦਾ ਆਪਣੀ ਲਾਈਫ 'ਚ। ਇਹਨੇ ਜਿਹੜੀ ਮੈਰਿਜ ਕਰਾਈ, ਘਰਦਿਆਂ ਦੇ ਬਰਖਲਾਫ ਹੋ ਕੇ। ਵਿਆਹ ਹੋਇਆ ਹੋਇਆ ਸੀ ਇਹਦਾ, ਉੱਥੇ ਵੀ ਬੱਚੇ ਸੀ ਇਹਦੇ। ਉਹਨਾਂ ਬੱਚਿਆਂ ਨੂੰ ਛੱਡ ਕੇ ਇਹਨੇ ਇੱਕ ਨਵੇਂ ਥਾਂ ਤੇ ਮੈਰਿਜ ਕਰਾ ਲਈ ਤੇ ਉਹ ਮੁਸਲਮ ਆ ਵੀਰ ਉਹ ਜਿਹਦੇ ਨਾਲ ਵਿਆਹ ਕਰਾਇਆ, ਤੇ ਉਹਦੇ ਕਰਕੇ ਸਾਰਾ ਪਰਿਵਾਰ ਵੀ ਇਹਦੇ ਉਲਟ ਹੋ ਗਿਆ, ਖਿਲਾਫ ਹੋ ਗਿਆ। ਫਿਰ ਅੱਗੋਂ ਬੇਟੀ ਹੋ ਗਈ ਇਹਦੇ ਇੱਕ। ਹੁਣ ਬੇਟੀ ਵੀ ਉਹ 5-6 ਸਾਲਾਂ ਦੀ। ਕਿੰਨੇ ਸਾਲਾਂ ਦੀ ਹੋ ਗਈ ਉਹ?
4 ਸਾਲ।
4 ਸਾਲਾਂ ਦੀ। ਕੀ ਨਾਮ ਆ?
ਸਹਿਜਪ੍ਰੀਤ।
ਸਹਿਜਪ੍ਰੀਤ ਕੌਰ। ਉਹ 4 ਸਾਲਾਂ ਦੀ ਹੋ ਗਈ ਆ ਹੁਣ। ਤੇ ਫਿਰ ਹੁਣ ਇੱਕ ਬੇਟਾ ਗੁਰੂ ਸਾਹਿਬ ਦੀ ਕਿਰਪਾ ਨਾਲ ਅੱਜ ਏਕਮਪ੍ਰੀਤ ਨਾਮ ਰੱਖਿਆ ਉਹਦਾ। ਉਹ ਇੱਥੇ ਔਰੀਸਨ ਹਸਪੀਟਲ ਦੇ ਵਿੱਚ ਬਰਥ ਹੋਇਆ ਬੱਚੇ ਦਾ। ਤੇ ਇਹਦਾ ਘਰ ਵਾਲਾ ਵੀ ਇੱਥੇ ਆ ਗਿਆ। ਇੱਧਰ ਆ ਬੇਟਾ, ਅੱਗੇ ਆ ਜਾ। ਤੇ ਪਰ ਵਾਹਿਗੁਰੂ ਦੀ ਮਿਹਰ ਨਾਲ ਸਾਰਾ ਕੁਝ ਠੀਕ ਹੋ ਗਿਆ। ਹੁਣ ਵਾਹਿਗੁਰੂ ਇਹਨੂੰ ਸੁਮੱਤ ਬਖਸ਼ੇ, ਇਹ ਆਪਣਾ ਫਰਜ਼ ਪਛਾਣੇ। ਜੇ ਇਹਨੇ ਜ਼ਿੰਮੇਵਾਰੀ ਚੱਕੀ ਆ, ਉਹਨੂੰ ਪਹਿਲਾਂ ਸਾਰਾ ਕੁਝ ਘਰ-ਬਾਰ ਛੁਡਾ ਕੇ ਆਪਦੇ ਨਾਲ ਲੈ ਕੇ ਆਇਆ, ਤਾਂ ਹੁਣ ਇਹ ਡਿਊਟੀ ਵੀ ਨਿਭਾਵੇ।
ਕੁੜੀਏ ਆਵਾਂਗੀ, ਅਗਰ ਮੈਂ ਰਹੀ ਤਾਂ ਮੈਂ ਆਵਾਂਗੀ। ਉਹ ਬਾਬੇ ਨਾਨਕ ਦੀ ਕਿਰਪਾ ਹੋਏਗੀ ਤੇ ਮੈਨੂੰ ਜ਼ਰੂਰ ਲਿਆਏਗਾ ਤੁਹਾਡੇ ਕੋਲ। ਕਹਿੰਦੇ ਨਾਨੀ ਆਣਾ ਨਹੀਂ।
ਰੋਣਾ ਨਹੀਂ ਮਾਂ, ਹੁਣ ਰੋਣਾ ਨਹੀਂ। ਤੇਰੀ ਦੋਹਤੀ ਨਾਲ ਗੱਲ ਹੋ।
ਨਾਨੀ ਆਣਾ।
ਰੋਣਾ ਨਹੀਂ ਗਾ, ਰੋਣਾ ਨਹੀਂ ਗਾ ਮਾਂ, ਰੋਣਾ ਨਹੀਂ ਗਾ।
ਮੈਂ ਤੇ ਕਿਹਾ ਆਵਾਂਗੀ।
ਆਊਗੀ ਉਹ।
ਅੱਲੇ ਲੱਤ ਦੀ ਕਮੀ ਹੈ।
ਉਹ ਵੀ ਆਊਗੀ।
ਬਾਬੇ ਦੀ ਕਿਰਪਾ ਹੋਏਗੀ ਤੇ ਮੈਂ ਤੇ ਪਛਾਣ ਲਿਆ, ਦੋਤੀ ਹੈ।
ਉਹ ਵੀ ਪਤਾ ਲੈਣ ਆਊਗੀ। ਦੋਤੀ ਹੈ ਤੇਰੀ, ਰੋਣਾ ਨਹੀਂ।
ਆਵਾਂਗੀ ਬੇਟੇ, ਜੋ ਆਵਾਂਗੀ।
ਉਹ ਕਹਿੰਦੀ ਮੈਂ ਆਵਾਂਗੀ, ਤੁਸੀਂ ਨਹੀਂ ਆਉਣਾ। ਉਹ ਕਹਿੰਦੀ ਮੈਂ ਆਉਂਗੀ।
ਨਹੀਂ, ਮੈਂ ਨਾ, ਤੂੰ ਨਹੀਂ ਆਣਾ, ਮਕਾਨ ਟੁੱਟਾ ਪਿਆ ਮੇਰਾ।
ਉਹ ਕਹਿੰਦੀ ਮੈਂ ਇੱਥੇ ਆਉਂਗੀ, ਇੱਥੇ ਤੈਨੂੰ ਮਿਲਣ, ਇੱਥੇ ਸਾਡੇ ਕੋਲੇ ਇੱਥੇ।
ਕਦੋਂ ਕਦੋਂ?
ਕਦੋਂ ਆਉਂਗੇ ਮਿਲਣ ਬੇਟਾ?
ਕਦੋਂ ਆਓਗੇ ਇੱਥੇ? ਜੋ ਇੱਥੇ hasanpur.
ਹਾਂ, ਇੱਥੇ ਆਊਗੀ।
ਇਹ ਇੱਥੇ ਕਿੰਨੇ ਦਿਨਾਂ ਤੱਕ?
ਪੁੱਛਦੇ ਕਦੋਂ ਆਵਾਂਗੇ? ਹਾਂ ਬੇਟਾ, ਕਦੋਂ ਆਉਂਗੇ ਇੱਥੇ ਮਿਲਣ ਨਾਨੀ ਨੂੰ?
ਮੰਮੀ ਨੂੰ ਬੁਲਾ, ਮੰਮੀ ਨੂੰ।
ਆਪਣੀ ਨਾਨੀ ਨੂੰ ਕਦੋਂ ਮਿਲਣ ਆਉਂਗੇ?
ਹਾਏ, ਮੈਂ ਤਾਂ ਨਿੱਕੀ ਜੀ ਵੇਖੀ, ਮੁੜ ਕੇ ਗਈ ਨਹੀਂ। ਚਲੋ ਮਹਾਰਾਜ ਸਿਆਣਾ ਕਰੇ, ਵੱਡਾ ਕਰੇ। ਇਹ ਨਹੀਂ ਦੱਸਿਆ ਕਦੋਂ ਆਏਗੀ। ਚਲੋ। ਭਲਾ ਹੋਵੇ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਮਾਤਾ ਕਿਰਨ ਬਾਲਾ ਜੀ, ਤੁਸੀਂ ਦੇਖੋ ਤਸਵੀਰਾਂ, ਮਾਤਾ ਕਿਹੜੀ ਹਾਲਤ ਦੇ ਵਿੱਚ ਘਰੇ ਰਹਿੰਦੀ ਸੀ ਇਕੱਲੀ। ਨਾ ਕੋਈ ਧੀ, ਨਾ ਪੁੱਤ, ਨਾ ਕੋਈ ਭੈਣ, ਨਾ ਕੋਈ ਭਰਾ, ਕੋਈ ਨਹੀਂ ਸੀ ਆ ਰਿਹਾ ਹੁਣ।
ਕੋਈ ਨਹੀਂ ਆ ਰਿਹਾ।
ਇਕੱਲੀ ਹੋਈ ਘਰ ਦੇ ਵਿੱਚ ਰਹਿੰਦੀ ਸੀਗੀ ਔਰ ਇੰਨੀ ਅਪਸੈਟ ਹੋ ਗਈ ਸੀ ਵੀ ਕੋਈ ਸੋਝੀ ਵੀ ਨਹੀਂ ਸੀ।
ਨਾਨਕਸਰ ਸੰਭਾਲਦਾ ਸੀ।
ਹੁਣ ਨਾਨਕਸਰ ਗੁਰਦੁਆਰਾ ਸਾਹਿਬ ਆ ਨੇੜੇ ਗੁਰੂ ਅਰਜਨ ਦੇਵ ਨਗਰ ਦੇ ਵਿੱਚ, ਉੱਥੇ ਰੋਟੀ ਪ੍ਰਸ਼ਾਦਾ ਛਕਦੀ ਸੀ ਮਾਤਾ, ਉਹੀ ਸਪੋਰਟ ਕਰਦੇ ਸੀ। ਉਹਨਾਂ ਨੇ ਫਿਰ ਮਾਤਾ ਨੂੰ ਇੱਥੇ ਸਾਡੇ ਕੋਲੇ ਆਉਣ ਵਾਸਤੇ ਪ੍ਰੇਰਨਾ ਦਿੱਤੀ ਤੇ ਉੱਥੋਂ ਸਾਨੂੰ ਕਈ ਮੈਂਬਰਾਂ ਨੇ ਵੀਡੀਓ ਭੇਜੀਆਂ ਮਾਤਾ ਦੇ ਘਰ ਦੀਆਂ ਵੀ ਮਾਤਾ ਦੀ ਹਾਲਤ ਬਹੁਤ ਬੁਰੀ ਆ, ਤੁਸੀਂ ਦੇਖੋ ਆ ਕੇ। ਤੇ ਜੋ ਤੁਸੀਂ ਵੀ ਦੇਖ ਰਹੇ ਹੋ ਇਹ ਤਸਵੀਰਾਂ, ਇਹ ਮਾਤਾ ਉੱਥੇ ਜਦੋਂ ਨਰਕ ਕੱਟ ਰਹੀ ਸੀ ਇਕੱਲੀ, ਉਦੋਂ ਦੀਆਂ ਤਸਵੀਰਾਂ ਇਹ।
ਮਤਲਬ ਉੱਥੇ ਰਾਤੀ 7 ਵਜੇ ਤੋਂ ਬਾਅਦ ਨਾ ਰਹਿਣ ਨਹੀਂ ਦਿੰਦੇ।
ਮਾਤਾ ਦੇ
7 ਵਜੇ ਤੋਂ ਬਾਅਦ ਕਹਿੰਦੇ ਨੇ, ਮਾਤਾ ਜਿੱਦਾਂ ਟੁੱਟਾ ਫੁੱਟਾ ਵੇ, ਕੱਲੀ ਏ, ਵਾਹਿਗੁਰੂ ਦਾ ਜਾਪ ਕਰ ਤੇ ਰਾਤ ਬਿਤਾ ਲੈ, ਸਵੇਰੇ 7-8 ਵਜੇ ਫੇਰ ਆ ਜਾਈ। ਮੈਂ ਸਾਰਾ ਦਿਨ ਗੁਰਦੁਆਰੇ ਹੀ ਸੇਵਾ, ਗੁਰਦੁਆਰੇ ਹੀ ਲੰਗਰ, ਉੱਥੇ ਹੀ ਬਾਣੀ।
ਘਰੇ ਰਾਤ ਨੂੰ ਆਉਣਾ ਹੀ ਪੈਂਦਾ ਸੀ, ਸਾਰਾ ਦਿਨ ਗੁਰੂ ਘਰ ਰਹਿੰਦੇ ਸੀ। ਹੁਣ ਮਾਤਾ ਜੀ ਦੇ ਦੋ ਬੇਟੇ ਸੀ, ਉਹ ਪਤਾ ਹੀ ਨਹੀਂ ਕਿੱਥੇ ਚਲੇ ਗਏ, ਲੱਭੇ ਹੀ ਨਹੀਂ ਮੁੜ ਕੇ।
ਹਾਂਜੀ, ਲੱਭੇ ਨੇ ਉਹ ਉਹ ਭਾਂਜੇ ਰਮਨ ਮਲਹੋਤਰਾ ਦੀ ਚਾਲ ਭਾਂਜੇ।
ਕਿੱਧਰ ਚਲੇ ਗਏ? ਤੇ ਮਾਤਾ ਕਿਰਨ ਬਾਲਾ ਦੱਸਦੇ ਆ ਵੀ ਇਹਨਾਂ ਦੇ ਜਿਹੜੇ ਪਤੀ ਦਾ ਨਾਮ ਆ ਅਸ਼ੋਕ ਕੁਮਾਰ ਆ ਤੇ ਗੁਰੂ ਅਰਜਨ ਦੇਵ ਨਗਰ ਸਮਰਾਲਾ ਚੌਂਕ ਕੇ ਮਾਤਾ ਜੀ ਰਹਿੰਦੇ ਆ।
ਹਾਂਜੀ।
ਉੱਥੇ ਇਹਨਾਂ ਦਾ ਨਿੱਕਾ ਜਿਹਾ ਘਰ ਆ। ਕਿੰਨੇ ਗਜ ਦਾ ਘਰ ਆ ਮਾਂ?
ਇਹ 50-60 ਗਜ ਦਾ ਹੋਏਗਾ, ਪਰ ਉਹ ਕੀ ਫਾਇਦਾ ਜੇ ਟੁੱਟਾ ਫੁੱਟਾ। 50 ਗਜ ਹੋਏਗਾ, 60 ਗਜ ਹੋਏਗਾ।
ਉਹਦੀ ਛੱਤ ਛੁੱਤ ਵੀ ਟੁੱਟੀ ਪਈ ਆ, ਸਿਰ ਤੇ ਛੱਤ ਨਹੀਂ ਸੀ ਮਾਤਾ ਦੇ। ਹੁਣ ਮਾਤਾ ਇਕੱਲੀ ਬਹੁਤ ਬੁਰੇ ਹਾਲਾਤਾਂ ਦੇ ਵਿੱਚ ਰਹਿੰਦੀ ਸੀ ਉੱਥੇ। ਬਸ ਅਰਦਾਸ ਕਰਿਓ ਇਹ ਮਾਂ ਇੱਥੇ ਸੁਪਨਿਆਂ ਦੇ ਘਰ 'ਚ ਰਹਿ ਕੇ ਕਿਰਨ ਬਾਲਾ ਆਪਣਾ ਇੱਕ ਚੰਗਾ ਜੀਵਨ ਬਤੀਤ ਕਰ ਸਕੇ।
ਛੇਵੇਂ ਸੰਨ ਚ ਆਈ ਸਾਂ ਮੈਂ ਇੱਥੇ।
ਔਰ ਇਹਨੇ ਇਕੱਲੀ ਨੇ ਬੜੇ ਸੰਘਰਸ਼ ਕੀਤੇ, ਬੜੇ ਕੰਮ ਕੀਤੇ, ਆਪਣੇ ਬੱਚਿਆਂ ਨੂੰ ਪਾਲਿਆ, ਪੜ੍ਹਾਇਆ
ਬਾਬਾ ਜੀ ਦਾ ਬੜਾ ਆਸ਼ੀਰਵਾਦ ਸੀ ਮੇਰੇ ਵੱਡੇ ਜਸਵੰਤ ਸਿੰਘ ਬਾਬਾ ਜੀ ਦਾ।
ਜੀ।
ਉਹ ਚੋਲਾ ਛੱਡ ਕੇ ਹੁਣ ਉਹਨਾਂ ਦੇ ਭਰਾ ਤੇ ਉਹਨਾਂ ਦੇ ਭਤੀਜੇ ਬੈਠੇ ਨੇ। ਉਹ ਸਾਰੇ ਸੇਵਾਦਾਰ ਕਹਿੰਦੇ ਨੇ ਇਸ ਮਾਤਾ ਨੂੰ ਨਾ ਸਾਰਾ ਦਿਨ ਰੱਖਣਾ ਆਪਾਂ ਤੇ ਰਾਤੀ 7 ਵਜੇ ਆਟੋ ਕਰਕੇ ਘਰ ਭੇਜ ਦੇਣਾ। ਜਿੱਦਾਂ ਵੀ ਹੈ ਤੂੰ ਰਾਤ ਸਤਨਾਮ ਵਾਹਿਗੁਰੂ ਕਰਕੇ ਬਿਤਾ ਲੈ, ਕੱਲੀ ਮਾਤਾ ਨੂੰ ਇੱਥੇ ਰਹਿਣ ਦਾ ਹੁਕਮ ਨਹੀਂ। ਬੜਾ ਬੜਾ ਮੇਰਾ ਸਾਥ ਦਿੱਤਾ, ਮੈਂ ਕਿਉਂ ਝੂਠ ਬੋਲਾਂ, ਬਾਬਾ ਜਸਵੰਤ ਸਿੰਘ ਨੇ ਬਹੁਤ ਸਾਥ ਦਿੱਤਾ ਮੇਰਾ। ਹੁਣ ਉਹਨਾਂ ਦੇ ਭਤੀਜੇ ਨੇ।
ਤੇ ਹੁਣ ਸਾਡੀ ਇੱਕ ਤਾਂ ਇਹਨਾਂ ਦੇ ਰਿਸ਼ਤੇਦਾਰਾਂ ਨੂੰ ਬੇਨਤੀ ਹੈ, ਮਾਤਾ ਜੀ ਦੇ ਬੇਟੀ ਜਾਂ ਮਾਤਾ ਜੀ ਦੇ ਕੋਈ ਹੋਰ ਰਿਸ਼ਤੇਦਾਰ ਨੇ ਜਿਹੜੇ ਭੈਣ ਭਰਾ ਕੋਈ ਵੀਡੀਓ ਦੇਖਦੇ ਆ, ਮਾਤਾ ਜੀ ਦੇ ਜੇ ਬੇਟੇ ਵੀ ਕਿਤੇ ਵੀਡੀਓ ਦੇਖਦੇ ਆ ਸਾਡੀ, ਤਾਂ ਪਲੀਜ਼ ਆ ਕੇ ਮਿਲ ਕੇ ਜਾਓ।
ਉਹ ਨਨਾਣ ਹੈਗੀ ਹੈ।
ਸਾਡੇ ਨੰਬਰ 8284800071 ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੰਪਰਕ ਕਰਕੇ ਸਾਡੇ ਨਾਲ ਕੋਈ ਜਾਣਕਾਰੀ ਸਾਂਝੀ ਕਰ ਸਕਦੇ ਹੋ ਜੇ ਕੋਈ ਮਾਤਾ ਦਾ ਰਿਸ਼ਤੇਦਾਰ ਸਾਡੀ ਵੀਡੀਓ ਦੇਖਦਾ। ਤੇ ਇਸ ਟਾਈਮ ਮਾਤਾ ਨੂੰ ਆਪਣਿਆਂ ਦੇ ਸਹਾਰੇ ਦੀ ਲੋੜ ਆ।
ਨਹੀਂ, ਹੁਣ ਪਹਿਲੇ ਨਾਲੋਂ ਬਹੁਤ ਠੀਕ ਹੋ ਗਈ ਹਾਂ ਮੈਂ।
ਬਜ਼ੁਰਗ ਆ, ਹਾਂ, ਬਹੁਤ ਫਰਕ ਆ।
ਮੱਥਾ ਟੇਕ ਕੇ ਆਉਂਦੀ ਹਾਂ ਸਵੇਰੇ 6, 6:30 ਵਜੇ।
6 ਦਿਨ ਹੋ ਗਏ, 7 ਦਿਨ ਹੋ ਗਏ ਮਾਤਾ ਨੂੰ ਸਾਡੇ ਕੋਲ ਆਇਆਂ ਨੂੰ, 6-7 ਦਿਨਾਂ 'ਚ ਫਰਕ ਆ ਹੁਣ ਮਾਤਾ ਨੂੰ।
ਠੀਕ ਹੈ, ਅੱਗੇ ਨਾਲੋਂ ਬਹੁਤ ਬਹੁਤ ਮੈਨੂੰ ਬਹੁਤ ਫਰਕ ਹੈ, ਅੱਗੇ ਨਾਲੋਂ ਬਹੁਤ ਫਰਕ ਹੈ। ਨਾਲੇ ਨਾ ਉਹ ਜਿਹੜੀ ਮੇਰੇ ਵੱਡੀਆਂ ਨਨਾਣਾਂ ਨੇ ਨਾ, ਉਹ ਦਿੱਲੀ ਵਿੱਚ ਆਨੰਦ ਵਿਹਾਰ ਨੇ, ਉਹਨਾਂ ਨੇ ਮੇਰਾ ਸਾਰਾ ਪੇਕਾ, ਸਾਰਾ ਸਹੁਰਾ ਗਹਿਣਾ ਸਾਂਭ ਲਿਆ ਸੀ ਚਾਹੀ ਆਨੰਦ ਵਿਹਾਰ।
ਕੋਈ ਨਾ ਮਾਂ, ਕੋਈ ਨਾ, ਸਭ ਗਹਿਣੇ ਗੱਟੇ ਉਹਨਾਂ ਦੇ ਵੀ ਕੰਮ ਨਹੀਂ ਆਉਣੇ, ਜਿਹੜੇ ਤੇਰੇ ਨਹੀਂ ਆਏ ਉਹਨਾਂ ਦੇ ਵੀ ਨਹੀਂ ਆਉਂਦੇ ਮਾਂ। ਕੋਈ ਨਾ, ਫਿਕਰ ਨਾ ਕਰ, ਵਾਹਿਗੁਰੂ ਮਿਹਰ ਕਰ, ਉਹ ਸਭ ਜਾਣਦਾ, ਉਹ ਸਭ ਜਾਣਦਾ।
ਉਹ ਮਹਾਰਾਜ ਦਾ ਨਾਮ ਹੈ ਮੇਰੇ ਉੱਤੇ ਬਸ।
ਤੇ ਇਸ ਤਰ੍ਹਾਂ ਇਹ ਬਜ਼ੁਰਗ ਮਾਂ ਦੱਸਦੀ ਆ ਵੀ ਮੇਰਾ ਸਾਰਾ ਕੁਛ ਹੀ ਰਿਸ਼ਤੇਦਾਰਾਂ ਨੇ ਸਾਂਭ ਲਿਆ, ਵੀ ਆਪਦੀ ਪਤਾ ਨਹੀਂ ਕਿਵੇਂ ਨਾ ਕਿਵੇਂ ਕਰਕੇ ਗੁਰੂ ਘਰ 'ਚ ਰੋਟੀ ਖਾ ਕੇ ਮੈਂ ਜ਼ਿੰਦਗੀ ਬਤੀਤ ਕਰੀ ਜਾਂਦੀ।
ਬਾਬਾ ਜੀ ਦੇ ਨਾਂ ਤੇ ਹੀ ਜੀ ਰਹੀ ਹਾਂ ਮੈਂ ਬਸ। ਦੋ ਵਾਰੀ ਐਕਸੀਡੈਂਟ ਹੋਇਆ, ਪਲਸਤਰ ਚੜਿਆ ਲਿਆ। ਇਹ ਵੇਖੋ, ਇਹ ਇੱਥੇ ਢਹਿ ਪਈ ਹੈ, ਪਲਸਤਰ ਸਹੀ ਨਹੀਂ, ਹੱਡੀ ਬਾਹਰ ਆਈ ਹੋਈ ਹੈ। ਉਹ ਕੁੜੀ ਨੇ ਸੰਭਾਲਿਆ, ਨਿੱਕੀ ਜੀ 10-12 ਸਾਲ ਦੀ ਕੁੜੀ ਸੀ, ਪੜ੍ਹਦੀ ਸੀ ਸਕੂਲ, 2 ਸਾਲ ਛੱਡ ਦਿੱਤੇ। ਮੰਮਾ ਮੰਮਾ ਮੰਮਾ, ਤੇਰੀ ਬਾਂਹ ਰਹਿ ਗਈ, ਮੈਂ ਸਕੂਲ ਨਹੀਂ ਪੜ੍ਹਾਂਗੀ, ਮੈਂ ਤੈਨੂੰ ਸੰਭਾਲਾਂਗੀ। ਉਹ ਮੈਨੂੰ ਸੰਭਾਲਦੀ ਰਹੀ ਹੈ। ਵੇਖੋ ਹੱਡੀ ਬਾਹਰ ਆਈ।
ਬੇਟੀ ਤੁਹਾਡੀ?
ਬੇਟੀ ਨੇ ਸੰਭਾਲਿਆ ਮੈਨੂੰ। ਉਹ ਸਾਈਕਲ ਮਾਰ ਗਈ, ਮਤਲਬ ਇੱਧਰ ਲੱਤ ਤੇ ਪਲਸਤਰ ਚੜ੍ਹ ਗਿਆ, ਇੱਧਰ ਬਾਂਹ ਤੇ ਪਲਸਤਰ ਚੜ੍ਹ ਗਿਆ, 3 ਮਹੀਨੇ ਤੇ ਬੇਟੀ ਨੇ ਸੰਭਾਲਿਆ ਮੈਨੂੰ। ਕੋਈ ਭਰਾ ਭਰਜਾਈ ਨਹੀਂ ਆਇਆ ਤੇ ਨਹੀਂ ਆਇਆ।
ਕੋਈ ਨਾ, ਕੋਈ ਨਾ।
ਉਦੋਂ ਤਾਂ ਮੈਂ ਦਿੱਲੀ ਸਾਂ, ਤਾਂ ਵੀ ਨਹੀਂ ਆਏ, ਕੋਈ ਨਹੀਂ ਆਇਆ ਮੇਰੇ ਕੋਲ।
ਇਸ ਤਰ੍ਹਾਂ ਰਿਸ਼ਤੇ ਨਾਤੇ, ਬਸ ਮਾਂ ਚੁੱਪ ਕਰ। ਇਸ ਤਰ੍ਹਾਂ ਰਿਸ਼ਤੇ ਨਾਤੇ ਟੁੱਟਦੇ ਜਾ ਰਹੇ ਆ, ਇਸ ਤਰ੍ਹਾਂ ਖੂਨ ਪਾਣੀ ਬਣਦਾ ਜਾ ਰਿਹਾ, ਇਸ ਤਰ੍ਹਾਂ ਮਾਵਾਂ ਅੱਜ ਰੋਲਣ ਲਈ ਮਜਬੂਰ ਨੇ।
ਬੇਟੀ ਨੇ ਸੰਭਾਲਿਆ, ਬੇਟੀ ਨੇ ਸੰਭਾਲਿਆ ਮੈਨੂੰ।
ਸਾਡੇ ਸੁਪਨਿਆਂ ਦੇ ਘਰ ਵਿੱਚ ਦੇਖੋ ਕਿੰਨੀਆਂ ਹੀ ਮਾਵਾਂ ਬੈਠੀਆਂ, ਬਜ਼ੁਰਗ ਮਾਤਾਵਾਂ, ਜਿਨ੍ਹਾਂ ਨੂੰ ਉਹਨਾਂ ਦੇ ਆਪਣਿਆਂ ਨੇ ਇਸ ਕਰਕੇ ਛੱਡਤਾ ਵੀ ਹੁਣ ਉਹਨਾਂ ਨੂੰ ਸੰਭਾਲਣਾ ਪੈਣਾ, ਹੁਣ ਉਹ ਚੱਲਣ ਫਿਰਨ ਜੋਗੀਆਂ ਨਹੀਂ ਰਹੀਆਂ, ਹੁਣ ਉਹ ਉਹਨਾਂ ਦੇ ਕੰਮ ਦੀਆਂ ਨਹੀਂ ਰਹੀਆਂ।
ਆਪਾਂ ਝੂਠ ਨਹੀਂ ਬੋਲਦੇ, ਆਪਾਂ ਸੱਚ ਬੋਲਦੇ ਹਾਂ। ਸਕੂਲ ਛੱਡ ਕੇ ਮੇਰੀ ਸੇਵਾ ਕਰਦੀ ਰਹੀ, ਇੱਥੇ ਪਲਸਤਰ ਚੜ੍ਹ ਗਿਆ, ਇੱਥੇ ਪਲਸਤਰ ਚੜ੍ਹ ਗਿਆ।
ਇਸ ਕਰਕੇ ਮਾੜੀ ਮੋਟੀ ਆਪਣੀ ਜਿਹੜੀ ਡਿਊਟੀ ਹੈ ਯਾਰ, ਇੰਨੀ ਕੁ ਤਾਂ ਸ਼ਰਮ ਮੰਨੋ।
ਕੁੜੀ ਨੇ ਸੰਭਾਲਿਆ ਮੈਨੂੰ।
ਜੇ ਤੁਹਾਨੂੰ ਪ੍ਰਮਾਤਮਾ ਨੇ ਹੱਥ ਪੈਰ ਦਿੱਤੇ ਆ, ਤੁਸੀਂ ਆਪਣੇ ਵੱਡ ਵਡੇਰਿਆਂ ਦੀ, ਆਪਣੇ ਬਜ਼ੁਰਗਾਂ ਦੀ ਸੇਵਾ ਕਰੋ। ਐਦਾਂ ਲਵਾਰਸ ਛੱਡ ਕੇ ਨਾ ਭੱਜੋ ਉਹਨਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ, ਵਾਹਿਗੁਰੂ।
ਫਿਕਰ ਨਹੀਂ ਕਰਨਾ ਮਾਂ।
ਵਾਹਿਗੁਰੂ ਹੀ ਨਾਮ ਜਾਪ ਜੇ ਮੈਂ ਤੇ ਕਹਿੰਦੀ ਪਰ ਹੀ ਜਾਪ ਕਰਨੀ ਆ ਬਸ।
ਫਿਕਰ ਨਹੀਂ ਕਰਨਾ ਮਾਂ, ਫਿਕਰ ਨਹੀਂ ਕਰਨਾ। ਕੋਈ ਨਹੀਂ, ਕੋਈ ਨਹੀਂ, ਵਾਹਿਗੁਰੂ ਮਿਹਰ ਕਰਨ।
ਇੱਥੇ ਇੱਥੇ ਆ ਕੇ ਸਾਰੇ ਮੇਰੇ ਆਪਣੇ ਮਾਤਾ, ਆਪਣੀਆਂ ਭੈਣਾਂ ਮੇਰਾ ਅੱਗੇ ਨਾਲੋਂ ਠੀਕ ਹੋ ਗਈਆਂ, ਠੀਕ ਹੋ ਗਈਆਂ। ਮਹਾਰਾਜ ਤੁਹਾਨੂੰ ਬਣਾਈ ਰੱਖੇ। ਵਾਹਿਗੁਰੂ।